ਵੇ।
ਹਾਕਮ ਭਜਾ ਕੇ ਦੇਖੀ।
ਬੱਸ ਹੋ ਗਈ ਲੇਟ ਵੇ।
ਬੋਕ ਨੂੰ ਭਜਾ ਕੇ ਦਿਖਾਈ ਵੇ, ਮੈਨੂੰ ਸਟੇਸ਼ਨ ਤੇ ਪਹੁੰਚਾਈ ਲੁਧਿਆਣੇ।
ਨਹੀਂ, ਬੱਸ ਹੋ ਗਈ ਹੈ ਰਾਜੂ, ਬੱਸ ਹੋ ਗਈ ਲੇਟ ਵੇ। ਲੈ ਕੇ ਚੱਲ ਬੋਰਡ ਦੀ ਸਵਾਰੀ ਵੇ,
ਬੱਸ ਹੋ ਗਈ ਮੇਰੀ ਲੇਟ ਵੇ।
ਲੈ ਵੀ ਦੇਖ ਸਕਦੇ ਹੋ।
ਬੋਕ ਦੀ ਸਵਾਰੀ ਕਰਵਾ ਵੇ।
ਬੋਕ ਵਾਲਿਆ ਤੂੰ ਮੈਨੂੰ ਬੋਕ ਦੀ ਸਵਾਰੀ ਰਕਸ਼ੇ ਚ ਕਰਾਵੇ।
ਬੱਸ ਹੋ ਗਈ ਮੇਰੀ ਲੇਟ ਵੇ ਜੜਬੇ ਤੋਂ।
ਬੱਸ ਹੋ ਗਈ ਦਿੜਬੇ ਤੋਂ ਮੇਰੀ ਲੇਟ ਵੇ।
ਹਾਂ, ਬੋਕ ਵਾਲਾ ਭਾਈ ਲੈ ਕੇ ਜਾ।
ਬੋਕ ਵਾਲੇ ਹਾਕਮ ਭਾਈ ਮੈਨੂੰ ਲੈ ਕੇ ਜਾ।
ਲੈ ਵੀ
ਵਾਹ ਵੇ ਹਾਕਮ ਭਾਈ, ਰੇਲ ਦਾ ਅੱਡਾ ਆ ਗਿਆ ਉਰੇ, ਆ ਗਿਆ।
ਆ ਗਿਆ ਭਾਈ ਤੇਰਾ ਅੱਡਾ ਆ ਗਿਆ,
ਫਿਰ ਮੈਂ ਉਤਰ ਜਾ।
ਉੱਤਰ
ਲੌਂਗੋਵਾਲ ਮੰਡੀ ਆ ਗਈ।
ਲੌਂਗੋਵਾਲ ਮੰਡੀ ਆ ਗਈ।
ਮੈਂ ਤਾਂ ਟਿੱਟ ਕੇ ਚੜਾ।
ਤਾਂ ਮੈਨੂੰ ਚਲਾਉਣੀ ਨਹੀਂ ਆਉਂਦੀ, ਮੈਂ ਤਾਂ ਬੋਕ ਰੇੜੇ ਤੇ ਹੀ ਰਾਜ ਕਰਨਾ ਹੁਣ।
ਸਾਰੀਆਂ ਮੰਡੀਆਂ ਦੇ ਉਹਦੇ।
ਰਾਜੂ ਰਾਜ ਕਰੇ ਬੋਕ ਰੇੜੇ ਤੇ, ਸਾਰੇ ਕੰਮ ਦੇਖ ਰਹੇ ਹੁਣ ਬੋਕ ਰੇੜੇ ਤੇ ਰਾਜ ਕਰਨਾ ਬਾਈ।
ਹਾਂ ਫੇਰ ਤੈਨੂੰ ਤਲਾਮਾ ਹੀ ਫੜਾਉਣੀ ਹੀ ਪੈਣੀ ਰਾਜੂ ਦੀ ਇੱਥੇ
ਹੈਂ,
ਗੇੜਾ ਦੇ ਕੇ ਦੇਖੀ ਮਾੜਾ ਜਿਹਾ।
ਕਨਾਲਾ ਪਾ ਕੇ ਆਇਆ ਤੈਨੂੰ।
ਗਲਾਮਾ ਪਾ ਕੇ ਮੂੜਾ ਪਾ ਕੇ ਤੇ ਚਲਾਉਣ ਵੀ ਦਿਖਾਵਾਂਗੇ ਮੂੜਾ
ਲੈ ਵੀ ਬੋਝ ਜਮਾ ਨਹੀਂ ਆ ਰਿਹਾ ਨਾ,
ਆ ਜਮੇ ਨਹੀਂ ਵਜਨ ਆ ਰਿਹਾ ਜਮੇ।
ਪਾ ਕੇ।
ਬੋਝ ਜਮਾ ਨਹੀਂ ਆ ਰਿਹਾ ਵੀ ਬੋਝ।
ਬੱਕਰੇ ਦੇ ਲਾਲ ਰੰਗ ਦਾ ਅਗਲੀ ਵਾਰ ਮੂੜਾ ਇੱਥੇ
ਚੱਲ
ਹਾਂ,
ਪਾ ਕੇ ਗੱਠ ਐ ਥੱਲੇ ਨਹੀਂ ਪਾ।
ਨਹੀਂ ਨਹੀਂ ਰਾਜੂ ਖੜ ਜਾ, ਮੈਂ ਬੈਲਟ ਪਾ ਕੇ ਦਿਖਾਉਣਾ ਵੇ ਤੈਨੂੰ। ਇੱਕ ਮਿੰਟ ਅਰੇ ਹਟ, ਮੈਂ ਬੈਲਟ ਪਾਉਣਾ।
ਆ ਕੰਨ ਫੜ ਮੈਂ ਤਾਂ ਕੱਢ ਲੈ ਮੈਂ।
ਉਹ ਰੁਕ ਜਾ ਭਰਾਵਾ।
ਉਹ ਗੱਲ ਗੱਲ ਉਹਦੀ ਰੁਲਦੂ ਦੀ ਠੀਕ ਸੀ।
ਨਹੀਂ ਨਹੀਂ, ਇੱਥੇ ਹੀ ਆਉ ਲੋਟ।
ਦੂਜੀ ਰੋਡ ਬਣਾਈ, ਦੂਜੀ ਰੋਡ।
ਭਾਈ ਗੱਠ ਹੁਣ ਨਹੀਂ ਲਿਕੜ ਸਕਦਾ ਝੋਟਾ।
ਮੈਂ ਵਧੀਆ ਬੈਲਟ ਹਾਂ ਬਸ ਬੈਲਟ ਬਣੂ ਬਣਾਵਾਂਗੇ, ਇਹਦੀ ਬੈਲਟ ਲਈ ਇੱਥੇ ਹੁੱਕ ਲੱਗੇ ਨਾਲ ਪੜੇ ਵਾਲੀ।
ਥੱਲੇ ਉਤਰ, ਥੱਲੇ ਉਤਰ।
ਹਾਂ, ਐ ਪੜਾ ਕਿੱਥੇ ਜਾ ਕਰ।
ਹਾਂ
ਚੱਲ ਪਿਆ।
ਹਾਕਮ ਨੂੰ ਪੁੱਛੋ ਮੇਰੇ ਭਾਈ ਨੂੰ।
ਉਹ ਪਿੱਛੇ ਹੋ ਜਾ ਜਗਦੀਪ। ਲੈ ਵੀ ਦੋਸਤੋ, ਜਗਦੀਪ ਭਾਈ ਨੇ ਨਾ ਰੇੜਾ ਤਿਆਰ ਕੀਤਾ ਬੱਕਰਾ ਜੋੜਨ ਵਾਲਾ।
ਅਰੇ ਉਹਦੇ ਬੋਕ ਨਾ ਭੱਜ ਲੈ।
ਖੜ ਜਾਓ ਇੱਕ ਮਿੰਟ।
ਫੋਟੋ ਹੋ ਜਾਏ ਫੋਟੋ।
ਜਗਦੀਪ ਭਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ ਜੀ।
ਦੱਸੋ ਇਹਦੇ ਬਾਰੇ, ਰੇੜੇ ਬਾਰੇ ਜੀ।
ਇਹ ਬਾਈ ਪੂਰਾ ਸ਼ੌਂਕ ਨਾਲ ਬਣਾਇਆ ਹੈਗਾ, ਠੋਕਰ ਤੋਂ ਤਿਆਰ ਕੀਤਾ
ਅੱਛਾ ਜੀ,
ਚਲੋ ਜੀ,
ਇਹ।
ਠੋਕਰ ਤੋਂ ਜੀ।
ਹਾਂ, ਮਤਲਬ ਕਿ ਵੀ ਇੰਨਾ ਜਿਵੇਂ ਆ ਤਾਂ ਬੱਕਰੀ ਝੋਟੇ ਵਰਗਾ ਬਾਈ ਕੋਲੇ ਤੇ।
ਵੀ ਦੇਖ ਸਕਦੇ ਵੀ ਰਾਜੂ ਬਿਠਿਆ ਤਾ ਉੱਤੇ ਹਨਾ, ਟਾਇਰ ਲਾ ਤੇ ਸਾਈਕਲ ਵਾਲੇ ਹਨਾ, ਤੇ ਰਕਸ਼ਾ ਬਣਾਤਾ ਬਾਈ ਹਨਾ।
ਹਾਂ, ਇੱਕ ਇਹ ਰਕਸ਼ਾ ਬਣਾਤਾ, ਇਹ ਬੀਟਲ ਰਕਸ਼ਾ ਬਣਾਤਾ।
ਚਲਾ ਕੇ ਦੇਖੀ ਇਹਨੂੰ।
ਹਾਂ, ਤੁਸੀਂ ਰਾਜੂ ਨੂੰ ਨਾਰਮਲੀ
ਚਲੋ ਜੀ।
ਕਿਉਂ ਰਾਜੂ, ਕਿਵੇਂ ਲੱਗ ਰਿਹਾ ਬਾਈ
ਇਹ ਬੋਕ ਵਾਸਤੇ ਰੇੜਾ ਬਣਾਤਾ।
ਬੋਕ ਵਾਸਤੇ?
ਬੋਕ ਹੁਣ ਰੇੜਾ ਬਣ ਕੇ ਵਿੱਚ ਜੁੜ ਕੇ ਕੱਖ ਲਿਆਇਆ ਕਰਨਗੇ।
ਠੀਕ ਠੀਕ ਹੈ ਜੀ, ਬੋਕ ਰੇੜਾ ਹੋ ਗਿਆ ਹੁਣ ਇਹ।
ਬੋਕ ਰੇੜਾ ਹੋ ਗਿਆ।
ਠੀਕ ਹੈ।
ਨਾਲੇ ਹੋਰ ਨਾ, ਘੋੜੀ ਨੂੰ ਤਾਂ ਬਾਹਲਾ ਖਰਚਾ ਆਉਂਦਾ ਘੋੜੀ ਦਾ, ਤੇ ਇਹਨੂੰ ਪਾਲ ਕੇ
ਹਾਂ ਹਾਂ
ਸਸਤਾ ਸੌਦਾ
ਉਹਦਾ ਨਜ਼ਾਰਾ ਲੈ ਸਕਦਾ।
ਬਾਕੀ ਗੱਲ ਹੋਰ ਹੈ, ਕੋਈ ਗੱਡੀ ਵਾਸਤੇ ਮੈਨੂੰ ਚਲਾਉਣੀ ਨਹੀਂ ਆਉਂਦੀ, ਮੈਂ ਤਾਂ ਬੋਕ ਰੇੜੇ ਤੇ ਹੀ ਰਾਜ ਕਰਨਾ ਹੁਣ।
ਹਾਂ ਹਾਂ।
ਸਾਰੀਆਂ ਮੰਡੀਆਂ ਦੇ ਉਹਦੇ।
ਰਾਜੂ ਰਾਜ ਕਰੇ ਬੋਕ ਰੇੜੇ ਤੇ, ਸਾਰੇ ਕੰਮ ਦੇਖ ਰਹੇ ਹੁਣ ਬੋਕ ਰੇੜੇ ਤੇ ਰਾਜ ਕਰਨਾ ਬਾਈ।
ਹਾਂ ਫੇਰ ਤੈਨੂੰ ਤਲਾਮਾ ਹੀ ਫੜਾਉਣੀ ਹੀ ਪੈਣੀ ਰਾਜੂ ਦੀ ਇੱਥੇ
ਹੈਂ,
ਗੇੜਾ ਦੇ ਕੇ ਦੇਖੀ ਮਾੜਾ ਜਿਹਾ।
ਕਨਾਲਾ ਪਾ ਕੇ ਆਇਆ ਤੈਨੂੰ।
ਗਲਾਮਾ ਪਾ ਕੇ ਮੂੜਾ ਪਾ ਕੇ ਤੇ ਚਲਾਉਣ ਵੀ ਦਿਖਾਵਾਂਗੇ ਮੂੜਾ
ਲੈ ਵੀ ਬੋਝ ਜਮਾ ਨਹੀਂ ਆ ਰਿਹਾ ਨਾ,
ਆ ਜਮੇ ਨਹੀਂ ਵਜਨ ਆ ਰਿਹਾ ਜਮੇ।
ਪਾ ਕੇ।
ਬੋਝ ਜਮਾ ਨਹੀਂ ਆ ਰਿਹਾ ਵੀ ਬੋਝ।
ਬੱਕਰੇ ਦੇ ਲਾਲ ਰੰਗ ਦਾ ਅਗਲੀ ਵਾਰ ਮੂੜਾ ਪਾ ਕੇ ਵੀ ਚਲਾ ਕੇ
ਚੱਲ ਵੇ
ਖੜੀ ਖੜੀ ਰਾਜੂ ਖੜੀ, ਚਲਾ ਕੇ
ਦਿਖਾਵਾਂਗੇ।
ਨਾ ਥੁੱਕੀ ਪਾ ਗਿਆ ਦੇਖਣਾ।
ਦੇਖਦੇ ਆ ਬਾਈ ਨਾ।
ਚੱਲ ਬਈ ਚੱਲ।
ਚਲੋ ਜੀ, ਪਰਾਂ ਹੋ ਜਾਓ
ਲੈ ਵੀ ਰਾਜੂ
ਲੈ ਵੀ ਦੇਖ ਸਕਦੇ
ਕਿਹੜਾ
ਨੂੰ ਖਿੱਚਣਾ
ਹੋ,
ਦੇਖਣ ਦਿਓ।
ਪੂਰਾ ਤਕੜਾ।
ਬੜੇ ਆਰਾਮ ਨਾਲ ਖਿੱਚ ਰਿਹਾ ਹੈਗਾ।
ਮੂਰੇ ਕੰਨ ਨਾ ਛੱਡ ਦੇ ਕਿਤੇ ਮੂਰੇ ਨਿਕਲ ਜੇ,
ਪਿੱਛੇ ਹੋਇਆ ਬਾਈ, ਪਿੱਛੇ ਹੋਇਆ ਬਾਈ।
ਆਏ ਨਿਕਲਦਾ
ਬੈਕ ਖਿੱਚ ਕੇ ਰੱਖੀ।
ਲੈ ਵੀ ਦਿਖਾ ਬੱਬੂ ਸਾਰਾ, ਲੈ ਵੀ ਸਾਰਾ।
ਤੈਨੂੰ ਉੱਤੇ ਬਿਠਾ ਕੇ ਰੱਖੂ ਰਾਜੂ ਮੈਂ। ਮੈਂ
ਮੂਰੇ ਆ ਜਾ ਓਏ।
ਲੈ ਵੀ ਬੜੇ ਆਰਾਮ ਨਾਲ ਜਾ ਰਿਹਾ ਬੋਕ ਬਾਈ, ਦੇਖ ਸਕਦੇ ਹੋ ਨਾ।
ਕਰਦਾ ਦੇਖ ਲੈ ਪਹਿਲਾਂ।
ਦੇਖੋ ਜੀ ਬੋਕ ਰੇੜਾ,
ਫੜ ਫੜ ਕੇ ਰੱਖਿਆ ਜਾ ਰਿਹਾ ਹੈ।
ਇਹ ਬੋਕ ਰੇੜਾ ਰਾਜੂ ਦਾ।
ਹਾਂ ਬੋਕ ਰੇੜਾ ਜੀ ਇਹ। ਜੇ ਕਿਸੇ ਨੂੰ ਲੋੜ ਹੈ ਬੋਕਾਂ ਦੇ ਰੇੜੇ ਬਣਦੇ ਨੇ,
ਜੇ ਕਿਸੇ ਵੀ ਮੇਰੇ ਵੀਰ ਨੇ ਬਾਈ ਤਿਆਰ ਕਰਵਾਉਣਾ ਹੋਵੇ
ਆਏ
ਤੇ ਵਿੱਚ ਦੀ ਪਾਣੀ ਦੇ ਖਿੱਚ
ਤਾਂ ਵੀ ਕਰਵਾ ਸਕਦੇ ਹੋ ਨਾ।
ਆ ਜਾ ਬਈ,
ਕੇ ਲਿਜਾਊਗਾ। ਪਰਾਂ ਰੱਖਾ ਪਰਾਂ ਪੱਠ ਨੂੰ ਉਹ ਉੱਥੋਂ ਮੋੜ ਕੇ ਲਿਆਵਾਂਗੇ,
ਹੋਰ ਦਾ ਸਿਰੇ ਤੋਂ ਮੋੜ ਕੇ ਲਿਆਈ।
ਸਿਰੇ ਤੋਂ ਮੋੜ ਕੇ ਲੈ ਕੇ ਆਈ।
ਸਿਰੇ ਤੋਂ ਲਿਆਊ ਮੋੜ ਕੇ।
ਸਿਰੇ ਤੋਂ ਸਿਰੇ ਤੋਂ।
ਹਾਕਮ ਖੁਰਲੀਆਂ ਵਾਲਾ ਬੋਕ ਰੇੜਾ ਬਣਾਤਾ, ਰਾਜੂ ਵਿੱਚ ਬਿਠਾਤਾ,
ਉਹ ਬਾ ਉਹ ਬਾਹਰ।
ਤੇ ਮਹਾਲ ਫੜਾ ਦੀ ਰਾਜੂ ਨੂੰ।
ਬੋਕ ਰੇੜਾ ਬਣਾ ਕੇ ਰਾਜੂ।
ਸਵਾਰੀ ਕਰਦਾ ਹੋਇਆ
ਹਾਂ, ਇਹ ਸ਼ੂਟਿੰਗ ਕਰ ਰਹੇ ਆ ਬੋਕ ਰੇੜੇ ਦੀ ਭਾਈ।
ਲੈ ਮਿੱਤਰੋ,
ਸ਼ਾਹੀ ਸਵਾਰੀ ਆ ਸ਼ਾਹੀ।
ਹਾਂ ਜੀ, ਬੋਕ ਰੇੜੇ ਦੀ ਸਵਾਰੀ।
ਬਣਾ ਲਓ ਬਈ ਰੇੜਾ ਅੱਜ ਬੋਕ।
ਮੋੜ ਲੈ, ਮੋੜ ਲੈ ਹਾਕਮ।
ਇਹ ਨਵੇਂ ਤੋਂ ਨਵੇਂ ਕੰਮ
ਆ ਲਓ ਜੀ,
ਮੰਡੀ ਵਾਲੇ ਨਵੇਂ ਤੋਂ ਨਵੇਂ ਸੀਨ ਦਿਖਾਉਂਦੇ ਨੇ,
ਇਹ ਰੰਧਾਵਾ ਫੀਲਡ ਵੱਲੋਂ ਤਿਆਰ ਕੀਤਾ ਗਿਆ ਹੈ। ਰੇਹੜੀ ਜਦ ਮਰਜ਼ੀ ਤਿਆਰ ਕਰਾ ਸਕਦੇ ਆ।
ਕੀ ਹੋ ਗਿਆ?
ਨਵੇਂ ਤੋਂ ਨਵੇਂ ਸੀਨ ਦਿਖਾਉਂਦੇ ਨੇ ਲੌਂਗੋਵਾਲ ਮੰਡੀ ਦੇ ਵਿੱਚ।
ਹਾਂਜੀ
ਸਹੀ ਗੱਲ ਹੈ ਬਈ।
ਇਹ ਰੰਧਾਵਾ ਰੇੜੀ, ਰੰਧਾਵਾ ਰੇੜੀ ਚੱਲ ਪਈ ਨਵੀਂ ਲੌਂਗੋਵਾਲ
ਹਾਂ,
ਰੰਧਾਵਾ ਰੇ।
ਮੰਡੀ ਕਮੇਟੀ ਵੱਲੋਂ।
ਹਾਂ,
ਜਿਹਨੂੰ ਕਿ ਲੋੜ ਹੈ ਲੈ ਕੇ ਜਾ ਸਕਦਾ ਰੇੜੀਆਂ।
ਨਾ ਨਾ ਲਾਟਰੀ ਪਾ ਦਾਂ ਆਪਾਂ ਇੱਕ ਨਵੇਂ ਦੀ,
ਹਾਂ, ਲੈਟਰੀਆਂ ਵੀ ਪਵਾਵਾਂਗੇ ਜਿਹਨੂੰ ਲੋੜ ਹੈ ਬੋਕ ਰੇੜੇ ਦੀ।
ਲਾਟਰੀ ਪਵਾ ਦਈਏ,
ਲਾਟਰੀ ਪਾ ਕੇ ਅਸੀਂ ਨਿਆਮ ਕੱਢਾਂਗੇ ਇਹਦਾ।
ਨਾਮ ਇਹਦਾ ਹੀ ਕੱਢ ਦਿੰਦੇ ਆ।
ਹਾਂ, ਨਿਆਮ ਕੱਢ, ਸਣੇ ਬੋਕ, ਸਣੇ ਬੋਕ ਦਾ ਨਿਆਮ ਕੱਢਾਂਗੇ, ਨਾਲ ਖੱਚਰ ਰੇੜਾ ਵੀ ਦੇਵਾਂਗੇ ਬਣਾ ਕੇ ਬੋਕ ਦਾ।
ਆ ਲੈ ਨਾਮ ਕਹ ਆ ਜਾ,
ਚੱਲ ਗਿਆ ਜੀ।
ਹਾਂ ਜੀ, ਮੂਰੇ ਆ ਜਾਓ ਵੀਡੀਓ ਵਾਲੇ ਭੱਜ ਕੇ, ਤੋੜਨਾ ਨਹੀਂ, ਪਰਾਂ ਰੱਖ ਹਾਕਮਾ, ਓ ਮੂਰੇ ਆ ਜਾਓ।
ਆ ਜਾਓ, ਆ ਜਾਓ, ਭੱਜ ਕੇ ਵੀ ਭੱਜ ਕੇ। ਹਟ ਹਟ, ਤੂੰ ਟੈਨਸ਼ਨ ਨਾ ਲੈ ਮੇਰੇ ਡਰਾਈਵਰ ਪਤਾ ਕਿਹੜਾ ਵਾ।
ਬੋਕ ਰੇੜੇ ਦੀ ਲਾਟਰੀ ਕੱਢੀ ਜਾਊਗੀ।
ਚੱਲ ਬਈ,
ਇਹ ਬੋਕ ਰੇੜਾ ਬਣਾਤਾ ਰੰਧਾਵਾ ਫੀਡ ਵਾਲੇ ਨੇ, ਮੰਡੀ ਲੌਂਗੋਵਾਲ ਵਾਲੇ ਨੇ।
ਨਾ ਪਰਚੀ ਕਿੰਨੀ ਰੱਖੀ ਫਿਰ ਇਹਨੀ
ਪਰਚੀ ਦੇਖਦੇ ਆ, ਹਜੇ ਸਲਾਹ ਬਣਾ ਕੇ ਕਮੇਟੀ ਦੱਸੂਗੀ ਵੀ ਕਿੰਨੀ ਲਾਟਰੀ ਪਾਈ ਜਾਊ।
ਨਾਲ ਫਿਰ ਤੂੰ ਵੀ ਜਾਵੇਂਗਾ।
ਮੈਂ ਤਾਂ ਮੈਂਬਰ ਹੈਗਾ ਹੀ ਆ ਕਮੇਟੀ ਦਾ। ਬੋਕ ਨਾ ਭੱਜ ਲੈ, ਬਾਲਾ ਭੱਜਦਾ, ਉੱਥੇ ਜਾ ਕੇ ਲਾ ਦੀ ਮੈਨੂੰ ਅੱਡੇ ਤੇ।
ਹਟ ਅੱਡੇ ਤੇ
ਹਾਂ, ਬੋਕ ਵਾਲੇ ਹੌਲੀ ਚਲਾਈ ਵੇ,
ਭਜਾ ਲਾ ਬਈ, ਭਜਾ ਲਾ, ਦੇਖਿਆ ਜਾਊਗਾ। ਹਾਕਮ ਭਜਾ ਕੇ ਦੇਖੀ।
ਬੱਸ ਹੋ ਗਈ ਲੇਟ ਵੇ।
ਬੋਕ ਨੂੰ ਭਜਾ ਕੇ ਦਿਖਾਈ ਵੇ, ਮੈਨੂੰ ਟੇਸਣ ਤੇ ਪਹੁੰਚਾਈ ਲੁਧਿਆਣੇ।
ਨਹੀਂ ਬੱਸ ਹੋ ਗਈ ਲੇ- ਹੈ ਰਾਜੂ, ਬੱਸ ਹੋ ਗਈ ਲੇਟ ਵੇ, ਲੈ ਕੇ ਚੱਲ ਬੋਰਡ ਦੀ ਸਵਾਰੀ ਵੇ,
ਬੱਸ ਹੋ ਗਈ ਮੇਰੀ ਲੇਟ ਵੇ।
ਲੈ ਵੀ ਦੇਖ ਲਾ ਤੂੰ।
ਬੋਕ ਦੀ ਸਵਾਰੀ ਕਰਵਾ ਵੇ।
ਬੋਕ ਵਾਲਿਆ ਤੂੰ ਮੈਨੂੰ ਬੋਕ ਦੀ ਸਵਾਰੀ ਰਕਸ਼ੇ ਚ ਕਰਾਵੇ।
ਬੱਸ ਹੋ ਗਈ ਮੇਰੀ ਲੇਟ ਵੇ ਜੜਬੇ ਤੋਂ।
ਬੱਸ ਹੋ ਗਈ ਦਿੜਬੇ ਤੋਂ ਮੇਰੀ ਲੇਟ ਵੇ।
ਹਾਂ, ਬੋਕ ਵਾਲਾ ਭਾਈ ਲੈ ਕੇ ਜਾ।
ਬੋਕ ਵਾਲੇ ਹਾਕਮ ਭਾਈ ਮੈਨੂੰ ਲੈ ਕੇ ਜਾ।
ਲੈ ਵੀ
ਵਾਹ ਵੇ ਹਾਕਮ ਭਾਈ, ਰੇਲ ਦਾ ਅੱਡਾ ਆ ਗਿਆ ਉਰੇ, ਆ ਗਿਆ।
ਆ ਗਿਆ ਭਾਈ ਤੇਰਾ ਅੱਡਾ ਆ ਗਿਆ,
ਫਿਰ ਮੈਂ ਉਤਰ ਜਾ।
ਉੱਤਰ
ਲੌਂਗੋਵਾਲ ਮੰਡੀ ਆ ਗਈ।
ਲੌਂਗੋਵਾਲ ਮੰਡੀ ਆ ਗਈ,
ਪਹਿਲਾਂ ਟਿਕਟ ਕਟਾ,
ਹਾਂ
ਸੀਟੀ ਮਾਰ ਚਵਾਰੇ।
ਟਿਕਟ ਕਟਾ, ਨਾ ਟਿਕਟ ਕਟਾ, ਆ
ਟਿਟ ਟਿਟਕ ਕਟਾਇਆ ਜੀ ਬਈ ਨੂੰ।
ਹੈ ਟਿਕਟਾਂ ਕਟਾ ਕੇ ਆਇਆ, ਸੀਟੀ ਮਾਰ ਕੇ ਲਹਾ
ਨਾ ਕਟਾ ਕੇ ਦਵਾ ਦੁਬਾਰੇ
ਹਾਂ ਤੂੰ ਸੀੜੀ
ਮੈਨੂੰ।
ਰੱਖ ਕੇ ਟਿਕਟ ਕਟਾ
ਮਾਰ ਰਾਜੂ,
ਸੀਟੀ ਮਾਰ ਹੋਣਾ
ਲੈ ਮਾਰ ਕੇ।
ਲੌਂਗ
ਵੀ ਉਤਰਿਆ ਕਨੈਕਟਰ।
ਠੀਕ ਹੈ।
ਲੌਂਗੋਵਾਲ ਮੰਡੀ ਆ ਗਈ।
ਲੌਂਗੋਵਾਲ ਮੰਡੀ ਆ ਗਈ ਭਾਈ।
ਆਧਾਰ ਕਾਰਡ ਦਿਖਾ ਦੇ, ਆਧਾਰ ਕਾਰਡ ਦਿਖਾ ਦੇ ਇਹਨਾਂ ਨੂੰ।
ਹੈ ਆਧਾਰ ਕਾਰਡ ਵੀ ਹੈਗਾ, ਲੈ ਆਧਾਰ ਕਾਰਡ ਦੇਖ ਲਓ,
ਆ ਜਾ ਟਿਕਟ ਚੈੱਕ ਕਰਾ।
ਲੈ ਹੋਰ ਹੁਣ
ਲੈ ਆਧਾਰ ਕਾਰਡ ਦੇਖ ਲਓ ਭਾਈ।
ਜਿਹੜਾ ਬੋਕ ਤੇ ਜਾਊਗਾ
ਆਧਾਰ ਕਾਰਡ ਤੇ ਚੱਲੂ ਇਹਦਾ ਕੰਮ।
ਹੈ
ਆਧਾਰ ਕਾਰਡ ਵਾਲਾ ਕੰਮ ਹੈ।
ਤੇ ਬਈ ਆਧਾਰ ਕਾਰਡ ਦਿਖਾ ਦੇ ਕਰ।
ਇਹ ਆਤੀ ਭਾਈ ਆਧਾਰ ਕਾਰਡ ਮੇਰਾ।
ਹੈਗਾ।
ਲੈ ਵੀ ਆਧਾਰ ਕਾਰਡ ਦਿਖਾ ਦੇ ਰਾਜੂ ਨੂੰ।
ਹਾਂ, ਤੇ ਮੰਡੀ ਚ ਆ ਗਿਆ ਕਰ।
ਹਾਂ,
ਬੁ- ਬੁੜੀਆਂ ਦਾ ਆਧਾਰ ਕਾਰਡ ਤੇ ਬੱਸ ਦੇ ਆਪਾਂ ਬੰਦਿਆਂ ਦਾ ਕਰਤਾ
ਹਾਂ, ਬੰਦੇ ਦਾ ਕਰਤਾ ਬੋ ਕਾਪੀ ਕਰਤਾ ਬਈ।
ਹਾਕਮ ਖੁੱਲੀਆਂ ਵਾਲੇ ਨੇ।
ਹਾਂ।
ਵੀ ਆਧਾਰ ਕਾਰਡ ਦਿਖਾਓ, ਬਾ- ਬੋਕ ਦੀ ਸਵਾਰੀ ਕਰੋ।
ਬੋਲ ਰਹਾ ਭਾਈ ਮੇਰਾ ਪਰਨਾ
ਖੜੀ ਟੇਸ਼ਨ ਤੇ ਰਹਿ ਗਈ, ਆਪ ਤੇ
ਸੀਟੀ ਮਾਰ ਦੇ।
ਮੈਂ ਕਿਹਾ ਹਜੇ ਨਾ ਨਹੀਂ।
ਗੱਡੀ ਚੜ ਗਿਆ ਵੇ।
ਲੈ ਵੀ ਉਤਰੋ।
ਰੁਕ ਜਾ, ਰੁਕ ਜਾ ਭਾਈ।
ਤੱਕ।